ਸਾਣਾ ਸਦਰ ਗੁਰਦਾਸਪੁਰ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ ਹੈ ਇੱਕ ਆਇਲ ਟੈਂਕਰ ਵਿੱਚੋਂ 41 ਪੇਟੀਆਂ ਸ਼ਰਾਬ ਯਾਨੀ ਕਿ 452 ਬੋਤਲਾਂ ਸ਼ਰਾਬ ਫੜੀ ਗਈ ਹੈ ਇੱਕ ਤਹਿਖਾਨਾ ਬਣਾ ਕੇ ਇਹ ਸ਼ਰਾਬ ਲੁਕਾਈ ਗਈ ਸੀ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆਇਲ ਟੈਂਕਰ ਚੋਂ ਸ਼ਰਾਬ ਦੀਆਂ ਪੇਟੀਆਂ ਉਤਾਰੀਆਂ ਜਾ ਰਹੀਆਂ ਔਰ ਤਹਿਖਾਨਾ ਬਣਾ ਕੇ ਇਹ ਸ਼ਰਾਬ ਲੁਕਾਈ ਗਈ ਸੀ ਤਸਵੀਰਾਂ ਤੁਹਾਨੂੰ ਦਿਖਾ ਰਹੀਆਂ ਸ਼ਰਾਬ ਦੀਆਂ ਪੇਟੀਆਂ ਕੱਢੀਆਂ ਜਾ ਰਹੀਆਂ ਔਰ ਥੱਲੇ ਇੱਕ ਵੱਖਰੇ ਤਰੀਕੇ ਦਾ ਤਹਿਖਾਨਾ ਬਣਾਇਆ ਗਿਆ ਸੀ ਕਮਰੇ ਟਾਈਪ ਜਦਕਿ ਟੈਂਕਰ ਤੇਲ ਲਈ ਨਹੀਂ ਵਰਤੋ ਕੀਤਾ ਜਾਂਦਾ ਸੀ ਸ਼ਰਾਬ ਇੱਧਰ ਉੱਧਰ ਲਜਾਂਲੀ ਟੈਂਕਰ ਦੀ ਵਰਤੋਂ ਕੀਤੀ ਜਾਂਦੀ ਸੀ ਔਰ ਦੱਸਿਆ ਜਾ ਰਿਹਾ ਕਿ ਚੰਡੀਗੜ੍ਹ ਮਾਰਕਾ ਸ਼ਰਾਬ ਸੀ ਐਸ ਚੰਡੀਗੜ੍ਹ ਦੀ ਬੋਤਲਾ ਸੀ ਔਰ ਜਾਂਚ ਕੀਤੀ ਜਾ ਰਹੀ ਹੈ ਕਿ ਇਹ ਕਿੱਥੋਂ ਆਈ ਔਰ ਇਸ ਦਾ ਮਾਲਕ ਟੈਂਕਰ ਦਾ ਮਾਲਕ ਹੈ ਉਸ ਤੋਂ ਵੀ ਪੁੱਛਗ취 ਕੀਤੀ ਜਾਏਗੀ ਕਿ ਉਸ ਦਾ ਵੀ ਰੋਲ ਹੈ ਕਿ ਨਹੀਂ ਹਾਲਾਂਕਿ ਡਰਾਈਵਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਸ਼ਰਾਬ ਦੀਆਂ ਪੇਟੀਆਂ ਲਗਾਤਾਰ ਉਤਾਰੀਆਂ ਜਾ ਰਹੀਆਂ ਟੈਂਕਰ ਚ ਉਹ ਐਲ ਟੈਂਕਰ ਨੂੰ ਯੂਜ਼ ਕੀਤਾ ਜਾ ਰਿਹਾ ਸੀ ਸ਼ਰਾਬ ਦੀ ਤਸਕਰੀ ਲਈ ਇਸ ਮਾਮਲੇ ਵਿੱਚ ਅਧਿਕਾਰੀਆਂ ਦਾ ਕੀ ਕਹਿਣਾ ਹੈ ਇਹ ਵੀ ਤੁਹਾਨੂੰ ਸੁਣਾਉਣੇ ਆ ਮਾਨ ਜੋਗ ਅਸਜੀਤ ਸਿੰਘ ਸਾਹਿਬ ਗੁਰਦਾਰਪੁਰ ਜੀ ਜੀ ਨੇ ਜੇ ਦਸਾਂ ਨਿਰਦੇਸ਼ ਦਿੱਤੇ ਜਿਹੜੇ ਭੜੇ ਪਰਚਾ ਦੀ ਚੈਕਿੰਗ ਸੰਬੰਧੀ ਅਤੇ ਨਸ਼ਾ ਰੋਗथाम ਸੰਬੰਧ ਮਹਮ ਚੱਲ ਰਹੀ ਸੀ ਇਸ ਦੌਰਾਨ ਸੱਟ ਪੁਲਿਸ ਨੂੰ ਇੱਕ ਮੁਕਵਰੀ ਮਿਲੀ ਕਿ ਇੱਕ ਟੈਂਕਰ ਵਿੱਚ ਤੇਲ ਵਾਲੇ ਟੈਂਕ ਵਿੱਚ ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਵੇਂ ਤਰੀਕ ਨੂੰ ਤਸਕਰੀ ਕੀਤੀ ਜਾ ਰਹੀ ਹੈ ਜਿਸ ਵੰਗਰੀਆ ਸਤੋ ਸਾਡੇ ਸਦਰਕ ਸਪੈਸ਼ਲ ਪੁਲਿਸ ਇੰਸਪੈਕਟਰ ਜਸਵੀਰ ਸਿੰਗਰ ਨੇ ਨਾਕਾ ਬੰਦਰੀ ਪਾਸ ਤੇ ਲਾਇਆ ਸੀ ਤੇ ਇੱਕ ਟੈਂਕਰ ਨੂੰ ਰੋਕ ਕੇ ਚੈੱਕ ਕੀਤਾ ਉਸ ਵਿੱਚੋਂ 41 ਪਿੱਟੀਆਂ ਸ਼ਰਾਬ ਮਕਦਾਰ ਬਰਾਮਦ ਹੋਈ ਜਸਤੇ 18 ਸਤਬਰ ਤੇ ਆਖਿਰ ਲੋਇ ਕਰ ਲੀ ਜੀ ਦੋ ਚੀਨੋ ਟਰੱਕ ਡਰਾਈਵਿੰਗ ਕਰਤਾ ਕਰ ਲਿਆ ਸਰ ਕਿਉਂ ਤੋਂ ਲੱਗੇ ਦੇ ਸੀ ਇਸ ਧੰਦੇ ਦੇ ਵਿੱਚ ਔਰ ਇਹ ਕਿੱਥੋਂ ਦੇ ਜਿਹੜੇ ਨਿਕਲੇ ਕੀ ਪਛਾਣ ਹੋ ਜਾਂਦਾ ਅਜੇ ਇਨਵੈਸਟੀਗੇਸ਼ਨਲ ਪਾਰਟ ਅਸੀਂ ਅਜੇ ਕਸ਼ਿਸ਼ ਕਰ ਰਹੇ ਹਾਂ ਤੇ ਬੈਕਵਰਡ ਤੇ ਫਾਰਵਰਡ ਲੇਖਾ ਇਹ ਜਿਹੜੇ ਪਤਾ ਕਰਾਂਗੇ ਕਿਵੇਂ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਲੈ ਗਿਆ ਤਰੀਕਾ ਕੀ ਬਣਾਇਆ ਸੀ ਇਹਨਾਂ ਨੇ ਤਰੀਕਾ ਜਦ 13 ਵਾਲਾ ਟੈਂਕਰ ਹੁੰਦਾ ਉਹਦੇ ਵਿੱਚ ਖਾਣੇ ਬਣਾਏ ਹੋ ਸੀ ਤੇ ਉਹਦੇ ਵਿੱਚ ਪੇਟੀਆਂ ਰੱਖੀਆਂ ਸੀ ਚੰਡੀਗੜ੍ਹ ਤੋਂ ਲੈ ਜਾਓ ਇਹ ਚੰਡੀਗੜ੍ਹ ਮਾਰਤਾ ਸਰ ਚੰਡੀਗੜ੍ਹ ਤੋਂ ਆਇਆ ਸੀ ਕਿਹੜਾ ਪਤਾ ਫੜਿਆ ਕਿ ਇਹ ਚਾ ਬਲਵਿੰਦਰ ਸਿੰਘ ਸਨ ਅਜਸਵਿੰਦਰ ਸਿੰਘ ਹੁਸ਼ਿਆਰ ਕੋਲ ਆ ਰਿਹਾ ਮਾਲ ਹੈ ਇਹ ਸਪਲਾਈ ਕਿੱਥੇ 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 ਕਰਦੇ ਆ ਇਹ ਜੇ ਇਹਦੇ ਕੋਲ ਪੁੱਛ ਕੇ ਸ ਕਰਨੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਨੇ ਸਪਲਾਈ ਕਰੀਦਾ ਟੈਂਕਰਸ ਨੇ ਦਾ ਆਪਣਾ ਸੀ ਜੈਨੇ ਕਰਾਇਤੇ ਕਰਾਇਦੇ ਟੈਂਕਰ ਕਰਾਇਤੇ ਸੀ ਕਰਾਇਦੇ ਡਰਾਈਵਰ ਜੀ ਦਾ ਟੈਂਕਰ ਸਪੈਸ਼ਲ ਦੇ ਪਾਸੇ ਬਣਾ ਕੇ ਸਟਾਫ ਇਸੇ ਵਾਸਤੇ ਸਪੈਸ਼ਲ ਇਸੇ ਵਾਸਤੇ ਬਣਾਇਆ ਉਹ ਤੇ ਖਾਨੇ ਬਣਾਏ ਹੋਏ ਲੇਕਿਨ 15 ਟੱਲੇ ਵੀ ਤੇਲ ਲੈ ਕੇ ਜਾ ਰਹੇ ਆ ਸੱਜੇ ਦਾ ਟੈਂਕਰ ਸੀ ਉਹ ਉਹਦੇ ਖਾਤੇ ਮਾਮਲਾ ਰੱਜਣਾ ਜਿਹੜੇ ਜਿਹੜੇ ਉਹ ਵੀ ਕਰਨਗੇ ਇਹਦੇ ਕੋਲ ਪੁਸ਼ਕਿਸ ਪਰ ਤਾਲ ਕਰਨ ਸਾਰੇ ਜੋ ਇਨਵੈਸਟੀਗੇਸ਼ਨ ਵਿੱਚ ਜੋ ਦੋਸ਼ੀ ਪਾਜਣਗੇ ਸਾਰਿਆਂ ਨੂੰ ਰਸਟ ਕੀਤਾ ਜਾਵੇ ਤੇਲ ਸਪਲਾਈ ਕਰਦਾ ਵੀ ਹੈ ਕਿ ਜਸ ਇਸੇ ਵਾਸਤੇ ਬਣਾਇਆ ਹੈ ਸਰ ਐਸੇ ਕੰਮ ਵਾਸਤੇ ਬਣਾਇਆ ਹੈ ਖਾਣੇ ਕਿੰਦਾ ਦੇ ਕੋਈ ਤੈ ਖਾਣੇ ਕਿਹਾ ਜਾ ਸਕਦਾ ਉਹਨਾਂ ਨੂੰ ਹਾਂ ਉਹਦੇ ਵਿੱਚ ਪਾਰਟਨਰਸ਼ਿਪ ਕੀਤੀ ਹੋਈ ਜਿਹੜਾ ਉਹ ਟੈਂਕਰ ਦੇ ਵਿੱਚ ਪਾਰਟਨਰਸ਼ਿਪ ਕੀਤੀ ਹੈ ਸਰ ਇਹ ਡਾਟਾ ਬਤ ਕਰਨਾ ਇਹ ਗਰੂਪ ਵਾਲਾ ਕਿੰਨੇ ਮੈਂਬਰ ਹੈ ਸਰ ਕਿਉਂਕਿ ਅਜੇ ਹੁਣੇ ਅਸੀਂ ਥੋੜੀ ਦੇਰ ਪਹਿਲਾਂ ਫੜਾ ਸਾਰਾ ਇਹ ਪੂਰਾ ਵੈਰੀਫਾਈ ਕਰਾਂਗੇ ਤੇ ਇਸ ਬਾਅਦ ਫਿਰ ਤੁਹਾਨੂੰ ਸੂਚਿਤ ਕਰਾਂਗੇ ਜਿੱਦਾਂ ਖਾਣੇ ਬਣਾਏ ਗਏ ਆ ਸਾਫ਼ ਤੌਰ ਤੇ ਜਾਹਰ ਕੀ ਹੈ ਮਤਲਬ ਪਹਿਲੇ ਵੀ ਕਰਦੇ ਹੋਣਗੇ ਕਿਉਂਕਿ ਇਸੇ ਕੰਮ ਲਈ ਬਣਾਏ ਗਏ ਤਾਂ ਕਰਦੇ ਹੁਣ ਤੇ ਆਇਆ ਕੋਈ ਸਾਹਮਣੇ ਕਿ ਪਹਿਲੇ ਕੁਝ ਕੀਤਾ ਨਹੀਂ ਮੈਂ ਜੇ ਤੱਕ ਕੋਈ ਬ੍ਰੀਕਿੰਗ ਨਾ ਪੁਛਕਿਸ਼ ਨਹੀਂ ਕੀਤੀ ਬ੍ਰੀਕਿੰਗ ਨਾ ਪੁਛਕਿਸ਼ ਕਰਕੇ ਸਾਰਾ ਜਿਹੜਾ ਮਾਮਲਾ ਆਪ ਜੀ ਦੇ ਨੋਟਿਸ ਲਈ ਰਹਿਣ ਵਾਲਾ ਕਿੱਥੋਂ ਦਾ ਡਰਾਈਵਰ ਇਹ ਡਰਾਈਵਰ ਚਾਰਪਾਹ ਹੈ